ਅਪਰਾਧ ਦੀ ਦੁਨੀਆ 'ਚ ਇੱਕ ਵੱਖਰੀ ਪਛਾਣ ਬਣਾ ਚੁੱਕੇ Gangster ਸੁੱਖਾ ਬਾੜੇਵਾਲੀਆ ਉਰਫ ਸੁਖਪ੍ਰੀਤ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਉਸ ਨੂੰ ਫੜਨ ਲਈ ਇੱਕ ਸਪੈਸ਼ਲ ਫੋਰਸ ਨਾਲ ਮਿਲ ਕੇ 14 ਦਿਨਾਂ ਦਾ ਆਪਰੇਸ਼ਨ ਚਲਾਇਆ ਗਿਆ ਸੀ ਤੇ ਆਖਰ 'ਚ ਉਸ ਨੂੰ ਦਬੋਚ ਕੇ ਥਾਣਾ ਪੀਏਯੂ 'ਚ ਕੇਸ ਦਰਜ ਕੀਤਾ ਗਿਆ ਹੈ। ਸੀਆਈਏ ਅਤੇ ਐਸਟੀਐਫ ਦੀ ਸਪੈਸ਼ਲ ਫੋਰਸ ਵੱਲੋਂ ਉਕਤ Gangster ਨੂੰ ਹੰਬੜਾ ਰੋਡ ਤੇ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ, ਜਦੋਂ ਉਹ ਆਪਣੀ ਸਵਿਫਟ ਕਾਰ 'ਚ ਜਾ ਰਿਹਾ ਸੀ। ਪੁਲਿਸ ਨੂੰ ਸੁੱਖੇ ਪਾਸੋਂ ਇੱਕ ਨਾਜਾਇਜ਼ ਰਿਵਾਲਵਰ ਅਤੇ 4 ਜਿੰਦਾ ਕਾਰਤੂਸ ਵੀ ਬਰਾਮਦ ਹੋਏ ਹਨ। ਪੁਲਿਸ ਅਨੁਸਾਰ ਜਦੋਂ ਤੋਂ ਪੁਲਿਸ ਨੂੰ ਸੁੱਖੇ ਦੀ ਤਲਾਸ਼ ਸੀ, ਉਦੋਂ ਤੋਂ ਹੁਣ ਤੱਕ ਉਸ ਦੀ ਕਿਸੇ ਵੀ ਪ੍ਰਕਾਰ ਦੀ ਮਦਦ ਕਰਨ ਜਾਂ ਪਨਾਹ ਦੇਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਜਾਂਚ 'ਚ ਜਿਸ ਦਾ ਨਾਮ ਸਾਹਮਣੇ ਆਵੇਗਾ, ਉਸ ਖਿਲਾਫ FIR ਦਰਜ ਕੀਤੀ ਜਾਵੇਗੀ। ਪੁਲਿਸ ਦੋਸ਼ੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲੈ ਕੇ ਗੰਭੀਰਤਾ ਨਾਲ ਪੁੱਛਗਿੱਛ ਕਰੇਗੀ।
सुखा बाड़ेवालिया Gangster को अरेस्ट कर रखा है कल, जिसके पास से एक डिज़ायर कार, एक 32 बोर का वेपन और 4 एमुनिशन वो बरामद किए हैं और 4 राउंड्स बरामद किए हमने। इसके पास पैसे की ज़रूरत थी इसको, इसलिए वो लुधियाना आके कहीं से वो पैसे लूटना चाह रहा था और हमें इसके प्लानिंग का पता लग गया था, इसके मूवमेंट का, और हम पिछले 2 हफ्ते से इसके पीछे थे और कल हमें इसके बारे में कामयाबी मिली है।
ਲੁਧਿਆਣਾ ਤੋਂ ਵਿਵੇਕ ਝੱਲ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988 6545 47 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।